ਜਿਵੇਂ ਕਹਿੰਦੇ ਹੁੰਦੇ ਆ ਨਾ, ਸਾਧ, ਚੋਰ ਯਾਰ ਤੇ ਆਸ਼ਿਕ ਤਿੰਨੇ ਇਕੱਲੇ ਰਹਿਣਾ ਪਸੰਦ ਕਰਦੇ ਆ। ਉਸੇ ਤਰ੍ਹਾਂ ਪਰਮਾਤਮਾ ਦੀ ਮਿਹਰ ਨਾਲ ਕਾਕੇ ਤੇ ਪ੍ਰਤਾਪੀ ਨੂੰ ਵੀ ਇਕੱਲੇ ਰਹਿਣ ਦਾ ਵਧੀਆ ਮੌਕਾ ਮਿਲਿਆ ਸੀ। ਉਹ ਦੋਵੇਂ ਆਪਣੀ ਜ਼ਿੰਦਗੀ ਦੇ ਸਭ ਤੋਂ ਸੋਹਣੇ ਪਲਾਂ ਨੂੰ ਜੀ ਭਰ ਕੇ ਖੁਸ਼ੀਆਂ ਤੇ ਖੇੜਿਆਂ 'ਚ ਬਤੀਤ ਕਰ ਰਹੇ ਸਨ। ਉਹਨਾਂ ਨੂੰ ਬਾਹਰਲੀ ਦੁਨੀਆ ਨਾਲ ਕੋਈ ਵਾਸਤਾ ਨਹੀਂ। ਉਹਨਾਂ ਲਈ ਤਾਂ ਉਹ ਕਮਰਾ ਹੀ ਉਹਨਾਂ ਦੇ ਸੁਪਨਿਆਂ ਦਾ ਸੰਸਾਰ ਤੇ ਮੱਕਾ ਕਾਬਾ ਵੀ ਉਹੀ ਜਿੱਥੇ ਸੱਚੇ ਯਾਰ ਦਾ ਦੀਦਾਰ ਹੋਵੇ। ਬਾਹਰਲੀ ਹਵੇਲੀ ਵਿੱਚ ਛਾਈ ਪਤਝੜ ਵਰਗੀ ਬੇਰੁਖੀ ਨੂੰ ਪ੍ਰਤਾਪੀ ਦੀਆਂ ਝਾਂਜਰਾਂ ਦੇ ਬੋਰਾਂ ਦੀ ਛਣ-ਛਣ ਤੇ ਵੀਣੀ ਵਿੱਚ ਛਣਕਦੀਆਂ ਵੰਗਾਂ ਵਿੱਚੋਂ ਪੈਦਾ ਹੁੰਦੇ ਦਿਲ ਨੂੰ ਛੋਹ ਲੈਣ ਵਾਲੇ ਮਿੱਠੇ-ਮਿੱਠੇ ਸ਼ੋਰ ਨਾਲ ਕਿਸੇ ਪੀਰਖਾਨੇ ਵਿੱਚ ਵੱਜਦੇ ਦੋ ਤਾਰ ਤੇ ਮਧੁਰ ਸੰਗੀਤ ਦੀਆਂ ਧੁਨਾਂ ਵਰਗੀ ਹਵੇਲੀ ਦੀ ਫਿਜ਼ਾ ਨੂੰ ਮੰਤਰ ਮੁਗਧ ਕਰਕੇ ਬਹਾਰਾਂ ਦੇ ਖਿੜੇ ਫੁੱਲਾਂ ਵਾਂਗ ਮਹਿਕਾ ਲਾ ਦਿੱਤਾ ਸੀ। ਸੁੰਨ-ਸੁੰਨ ਪਈ ਹਵੇਲੀ ਵਿੱਚ ਨਵੀਂ ਰੂਹ ਵਾਸ ਕਰ ਗਈ ਸੀ ਤੇ ਉਹ ਜੰਨਤ ਵਿੱਚੋਂ ਕਿਤੇ ਬਾਹਰ ਜਾਣ ਨੂੰ ਦਿਲ ਨਹੀਂ ਸੀ ਕਰਦਾ। ਦੋ ਹੰਸਾਂ ਦਾ ਜੋੜਾ ਆਪਣੀ ਖਾਬਗਾਹ ਵਿੱਚ ਅਟਖੇਲੀਆਂ ਕਰਦਾ ਹੋਇਆ ਬਹੁਤ ਖੁਸ਼ ਲੱਗ ਰਿਹਾ ਸੀ। ਕਿਤੇ ਬਾਹਰ ਜਾਣ ਲੱਗੇ ਕਾਕੇ ਨੂੰ ਜਦੋਂ ਪਿੱਛੇ ਕੌਲੇ ਨਾਲ ਉਦਾਸ ਖੜ੍ਹੀ ਜੁੱਤੀ ਨਾਲ ਧਰਤੀ ਖੁਰਚਦੀ ਪ੍ਰਤਾਪੀ ਦੀ ਸ਼ਹਿਦ ਵਰਗੀ ਮਿੱਠੀ ਆਵਾਜ਼ ਵਿੱਚ ਕੀਤੀ ਅਰਜ਼, ਤੁਸੀਂ ਨਾ ਜਾਓ ਜੀ, ਮੇਰਾ ਤਾਂ ਇਕੱਲੀ ਦਾ ਜੀਅ ਨਹੀਂ ਲੱਗਣਾ, ਸੁਣਾਈ ਦਿੱਤਾ ਤਾਂ ਕਾਕਾ ਪ੍ਰਤਾਪੀ ਦੇ ਭੋਲਾ ਜਿਹਾ ਮੂੰਹ ਬਣਾ ਕੇ ਮਿੱਠੇ ਬੋਲਾਂ ਤੇ ਵਾਰੇ ਬਲਿਹਾਰੇ ਜਾਂਦਾ ਹੋਇਆ ਉੱਥੇ ਹੀ ਵਾਪਸ ਮੁੜ ਨੱਡੀ ਨੂੰ ਕਲਾਵੇ ਵਿੱਚ ਘੁੱਟਦਿਆਂ ਕੰਨ ਵਿੱਚ ਕਹਿੰਦਾ, ਜੋ ਹੁਕਮ ਮੇਰੀ ਸਰਕਾਰ, ਮੇਰਾ ਵੀ ਦਿਲ ਨਹੀਂ ਕਰਦਾ ਸੀ ਤੇਰੇ ਕੋਲੋਂ ਦੂਰ ਜਾਣ ਨੂੰ। ਤਾਂ ਪ੍ਰਤਾਪੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਹਾਏ ਮੈਂ ਮਰ ਜਾਂ, ਝੂਠੇ ਨਾ ਹੋਣ ਤੇ, ਕਹਿੰਦਿਆਂ ਉਹ ਸੰਗਦੀ ਹੋਈ ਕਾਕੇ ਦੀ ਹਿੱਕ ਤੇ ਆਪਣਾ ਮੂੰਹ ਲੁਕੋ ਲੈਂਦੀ ਹੈ। ਚਲੋ ਛੱਡੋ ਹੁਣ ਮੈਨੂੰ, ਪ੍ਰਤਾਪੀ ਨੇ ਪਿਆਰ ਨਾਲ ਕਾਕੇ ਨੂੰ ਆਖਿਆ। ਊਹੂੰ, ਕਾਕੇ ਨੇ ਸਿਰ ਫੇਰਿਆ। ਨਾ ਮਿੱਠੇ, ਸਿਆਣੇ ਬੱਚੇ ਬਣੀਦਾ ਹੁੰਦਾ ਹੈ, ਪ੍ਰਤਾਪੀ ਨੇ ਪਿਆਰ ਨਾਲ ਕਾਕੇ ਦੇ ਵਾਲਾਂ ਵਿੱਚ ਹੱਥ ਫੇਰਦਿਆਂ ਆਖਿਆ। ਊਹੂੰ, ਮੈਂ ਤਾਂ ਚੀਜ਼ੀ ਲਊਂਗਾ, ਕਾਕੇ ਨੇ ਬੱਚਿਆਂ ਵਾਂਗ ਰਿਆੜ ਕਰਦਿਆਂ ਆਖਿਆ। ਚੀਜ਼ੀ ਦਾ ਵੀ ਕੋਈ ਟਾਈਮ ਹੁੰਦਾ ਹੈ, ਮੈਨੂੰ ਤਾਂ ਹੁਣ ਭੁੱਖ ਲੱਗੀ ਹੈ, ਮੈਂ ਤਾਂ ਹੁਣੇ ਖਾਊਂਗਾ, ਨਹੀਂ ਮੈਂ ਰੋ ਪਊਂਗਾ। ਸਿਆਣੇ ਬੱਚੇ ਜਿੱਦ ਨਹੀਂ ਕਰਦੇ ਹੁੰਦੇ, ਪ੍ਰਤਾਪੀ ਨੇ ਬੜੇ ਪਿਆਰ ਨਾਲ ਆਖਿਆ। ਮੈਂ ਤਾਂ ਕਮਲਾ ਬੱਚਾ ਹਾਂ, ਪਰ ਚੀਜ਼ੀ ਹੁਣੇ ਖਾਊਂਗਾ, ਕਾਕੇ ਨੇ ਜਿੱਦ ਕਰਦਿਆਂ ਆਖਿਆ। ਕੋਈ ਦੇਖੂਗਾ ਤਾਂ ਕੀ ਆਖੇਗਾ, ਪ੍ਰਤਾਪੀ ਨੇ ਕਾਕੇ ਨੂੰ ਡਰਾਉਂਦਿਆਂ ਆਖਿਆ। ਦੇਖੀ ਜਾਵੇ ਜਿਹਨੇ ਦੇਖਣਾ, ਮੈਂ ਤਾਂ ਨਹੀਂ ਕਿਸ ਤੋਂ ਡਰਦਾ, ਕਾਕੇ ਨੇ ਦਲੇਰੀ ਵਿਖਾਉਂਦਿਆਂ ਆਖਿਆ। ਛੱਡੋ ਮੈਨੂੰ, ਦੇਖੋ ਬਾਪੂ ਜੀ ਆ ਗਏ, ਪ੍ਰਤਾਪੀ ਨੇ ਦਰਵਾਜ਼ਾ ਖੜਕਿਆ ਹੋਣ ਕਰਕੇ ਥੋੜ੍ਹਾ ਹੈਰਾਨ ਹੁੰਦਿਆਂ ਆਖਿਆ। ਡਰਦੇ ਮਾਰੇ ਨੇ ਕਾਕੇ ਨੇ ਪ੍ਰਤਾਪੀ ਨੂੰ ਛੱਡ ਕੇ ਪਰੇ ਹੋਇਆ ਤੇ ਬਾਹਰ ਵੱਲ ਦੇਖਿਆ।
ਬੱਚਾ ਤਾਂ ਕਿਸੇ ਤੋਂ ਡਰਦਾ ਨਹੀਂ ਸੀ, ਫਿਰ ਆਹ ਕੀ ਹੋ ਗਿਆ ਮੇਰੇ ਨੰਨੇ ਮੁੰਨੇ ਨੂੰ? ਪਾਸੇ ਖੜੀ ਹੱਸਦੀ ਪ੍ਰਤਾਪੀ ਨੇ ਆਪਣੇ ਸਰਦਾਰ ਨੂੰ ਛੇੜਦਿਆਂ ਆਖਿਆ ਤੇ ਊਸ਼ਾ ਦੇ ਕੋਲੋਂ ਚੁੱਲ੍ਹੇ ਚੌਂਕੇ ਕੋਲ ਜਾ ਬੈਠੀ। ਕੋਈ ਗੱਲ ਨਹੀਂ ਚਲਾਕੋ, ਅੱਗੇ ਤੋਂ ਮੈਂ ਤੇਰੇ ਧੋਖੇ 'ਚ ਨਹੀਂ ਆਉਂਦਾ। ਕਾਕਾ ਆਪਣੇ ਵਾਲਾਂ 'ਚ ਹੱਥ ਫੇਰਦਿਆਂ ਸੱਬੋ ਹੋਣਾਂ ਵੱਲ ਨੂੰ ਤੁਰ ਪਿਆ। ਸਰਦਾਰਾ, ਸੁਨਿਆਰਿਆਂ ਨਾਲ ਤਾਂ ਕੱਲ੍ਹ ਬਾਹਲੀ ਮਾੜੀ ਹੋਈ। ਧਰਮ ਨਾਲ ਧੋਬੀ ਦੇ ਕੁੱਤੇ ਵਾਂਗ ਨਾ ਘਰ ਦੇ ਰਹੇ ਤੇ ਨਾ ਹੀ ਘਾਟ ਦੇ। ਸੱਬੋ ਨੇ ਹੱਸਦੇ ਹੋਏ ਕੱਲ੍ਹ ਵਾਲੀ ਸਾਰੀ ਘਟਨਾ ਕਾਕੇ ਨੂੰ ਸੁਣਾਉਂਦਿਆਂ ਆਖਿਆ। ਸੱਚੀ ਗੱਲ ਆ ਬੌਰਿਆ ਤੇਰੀ, ਮੇਰਾ ਤਾਂ ਹਾਸਾ ਨਾ ਬੰਦ ਹੋਵੇ ਸੁਨਿਆਰਿਆਂ ਦੀ ਹਾਲਤ ਵੇਖ ਕੇ। ਜਦੋਂ ਆਏ ਸੀ ਕਿਵੇਂ ਬੜ੍ਹਕਾਂ ਮਾਰਦੇ ਸੀ। ਜਦੋਂ ਥਾਣੇਦਾਰ ਨੇ ਹੱਥ ਕੜੀ ਲਾਉਣ ਨੂੰ ਆਖਿਆ ਤੇ ਸੁਨਿਆਰਾ ਸਾਲਾ ਐਂ ਝਾਕੇ ਜਿਵੇਂ ਕਾਵਾਂ ਨੇ ਉੱਲੂ ਘੇਰਿਆ ਹੁੰਦਾ। ਵੱਡੇ ਸਰਦਾਰਾਂ ਨੇ ਗੁੱਠੀਆਂ ਲਾ ਕੇ ਤੋਰੇ ਕੇਰਾਂ ਤਾਂ, ਅਲੀ ਨੇ ਵੱਡੇ ਸਰਦਾਰ ਦੀ ਵਡਿਆਈ ਕਰਦਿਆਂ ਆਖਿਆ। ਕਾਕੇ ਨੂੰ ਆਪਣੇ ਬਾਪੂ ਵੱਲੋਂ ਉਹਦੇ ਲਈ ਕੀਤੀ ਭੱਜ ਨੱਠ ਤੇ ਸਾਰੇ ਮਸਲੇ ਨੂੰ ਬਹੁਤ ਹੀ ਢੰਗ ਨਾਲ ਨਿਪਟਾਉਣ ਦੀ ਵਡਿਆਈ ਸੁਣ ਕੇ ਬੜੀ ਖੁਸ਼ੀ ਹੋਈ। ਉਸ ਨੂੰ ਆਪਣੇ ਮਾਂ-ਬਾਪ ਸਾਰੇ ਜਹਾਨ ਤੋਂ ਚੰਗੇ ਲੱਗ ਰਹੇ ਸਨ, ਜੋ ਉਸ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ। ਪਰਮਾਤਮਾ ਕਰੇ ਮੇਰੇ ਮਾਂ-ਬਾਪ ਹਜ਼ਾਰ ਸਾਲ ਤੱਕ ਜਿਉਣ ਤੇ ਕਦੇ ਵੀ ਉਹਨਾਂ ਨੂੰ ਤੱਤੀ ਵਾ ਨਾ ਲੱਗੇ, ਕਾਕੇ ਨੇ ਆਪਣੇ ਦਿਲ ਵਿੱਚ ਉਹਨਾਂ ਲਈ ਪ੍ਰਾਰਥਨਾ ਕੀਤੀ। ਉਹ ਗੱਲ ਸੁਣ, ਲੋਪੋ ਤੋਂ ਕੌਣ-ਕੌਣ ਆਏ ਸਨ? ਕਾਕੇ ਨੇ ਪ੍ਰਤਾਪੀ ਦੇ ਬਾਪੂ ਦਾ ਜ਼ਿਕਰ ਕਰਦਿਆਂ ਅਲੀ ਤੋਂ ਪੁੱਛਿਆ। ਨਹੀਂ ਸਰਦਾਰ ਜੀ, ਉੱਥੋਂ ਤਾਂ ਕੋਈ ਨਹੀਂ ਆਇਆ। ਵੱਡੇ ਸਰਦਾਰ ਸਾਹਿਬ ਨੇ ਪੁਲਿਸ ਦੇ ਨਾਲ ਆਪ ਜਾ ਕੇ ਉਹਨਾਂ ਦੀ ਖੁੱਪ ਠੱਪਤੀ ਪਹਿਲਾਂ ਹੀ, ਇਸ ਲਈ ਲੋਪੋ ਵਿੱਚੋਂ ਤਾਂ ਕੋਈ ਨਹੀਂ ਆਇਆ, ਅਲੀ ਨੇ ਪਰਦੇ ਨਾਲ ਕਾਕੇ ਨੂੰ ਦੱਸਿਆ। ਉਰੇ ਆ ਓਏ ਬਾਹਮਣਾ, ਕਿੱਧਰ ਭੱਜਦਾ ਫਿਰਦਾ ਤੂੰ? ਸੱਬੋ ਨੇ ਧਰਮੂ ਪੰਡਤ ਨੂੰ ਸੱਤ ਅੱਠ ਸਾਲ ਦੇ ਮੁੰਡੇ ਨੂੰ ਆਪਣੇ ਵੱਲ ਆਉਂਦਿਆਂ ਵੇਖ ਕੇ ਹੱਸਦੇ ਹੋਏ ਨੇ ਆਖਿਆ। ਮੈਨੂੰ ਬਾਹਮਣ ਬੂਮਣ ਨਾ ਆਖੀਂ ਅੱਜ ਤੋਂ ਬਾਅਦ, ਮੈਂ ਤਾਂ ਆਪਣੇ ਜੈਲਦਾਰ ਚਾਚੇ ਦਾ ਪੁੱਤ ਆਂ। ਛੋਟੇ ਜਿਹੇ ਬੱਚੇ ਨੇ ਕਾਕੇ ਦੀ ਬੁੱਕਲ ਵਿੱਚ ਵੜਦਿਆਂ ਸੱਬੋ ਨੂੰ ਪਟਕ ਦੇਣੀ ਆਖਿਆ। ਸਾਰੇ ਉਹਦੀ ਗੱਲ ਤੇ ਹੱਸਣ ਲੱਗੇ। ਉਹ ਤੇਰੀ ਮਾਂ ਦੇ ਕੰਨ ਕੁਤਰੇ, ਕੁੱਤੇ ਬੰਦੇ ਦੀ ਦੇ, ਕੱਚਾ ਜਿਹਾ ਹੁੰਦਾ ਸੱਬੋ ਨੇ ਹੱਸ ਕੇ ਕਿਹਾ। ਕਿਉਂ ਛੇੜ ਪਤੰਦਰ ਨੂੰ, ਹੋ ਨੇੜੇ ਆਪਦੇ ਲੱਗਦੇ ਦੇ, ਅਲੀ ਨੇ ਹੱਸਦੇ ਹੋਏ ਸੱਬੋ ਨੂੰ ਛੇੜਦਿਆਂ ਆਖਿਆ। ਚਾਚਾ, ਚਾਚੀ ਆਂਹਦੀ ਚੀਜ਼ੀ ਖਾ ਲਾ ਆ ਕੇ, ਨਹੀਂ ਤਾਂ ਠੰਡੀ ਹੋ ਜਾਣੀ ਆ। ਪ੍ਰਤਾਪੀ ਵੱਲੋਂ ਸਿਖਾ ਕੇ ਭੇਜੇ ਮੁੰਡੇ ਨੇ ਤੋਤੇ ਵਾਂਗ ਦੁਹਰਾਉਂਦਿਆਂ ਬੜੇ ਪਿਆਰ ਨਾਲ ਕਾਕੇ ਨੂੰ ਆਖਿਆ ਤੇ ਕਾਕਾ ਪ੍ਰਤਾਪੀ ਵੱਲੋਂ ਕੀਤੀ ਛੇੜਖਾਨੀ ਬਾਰੇ ਸਮਝ ਕੇ ਮਿੰਨਾ ਜਿਹਾ ਹੱਸਿਆ। ਜਾ ਓਏ ਆਪਦੀ ਮਾਂ ਨੂੰ ਆਖ, ਤਾਇਆ ਵੀ ਚੀਜ਼ੀ ਮੰਗਦਾ। ਬੇਸਮਝ ਸੱਬੋ ਨੇ ਹੱਸਦੇ ਹੋਏ ਮੁੰਡੇ ਨੂੰ ਆਖਿਆ। ਮੁੰਡੇ ਨੇ ਉਸੇ ਤਰ੍ਹਾਂ ਆਪਣੀ ਮਾਂ ਨੂੰ ਜਾ ਆਖਿਆ, ਬੀਬੀ, ਤਾਇਆ ਵੀ ਭੁੱਖਾ ਹੈ, ਉਹ ਵੀ ਚੀਜ਼ੀ ਮੰਗਦਾ, ਤੂੰ ਜਾ ਕੇ ਤਾਏ ਨੂੰ ਚੀਜ਼ੀ ਦੇ ਖਾਂ।
ਜਵਾਕ ਨੇ ਆਪਣੀ ਮਾਂ ਊਸ਼ਾ ਨੂੰ ਪ੍ਰਤਾਪੀ ਕੋਲ ਬੈਠੀ ਨੂੰ ਆਖਿਆ। ਊਸ਼ਾ ਕੋਲੇ ਬੈਠੀ ਪ੍ਰਤਾਪੀ ਤੇ ਸਭੋ ਹੋਣਾਂ ਕੋਲੇ ਬੈਠਾ ਕਾਕਾ ਸਾਰੀ ਗੱਲ ਸਮਝਦਿਆਂ ਹੱਸ-ਹੱਸ ਲੋਟ-ਪੋਟ ਹੋਈ ਜਾਣ। ਜਾ ਨੀ ਊਸ਼ਾ, ਦੇ ਆ ਨੀ ਵਿਚਾਰੇ ਮੁੰਡੇ ਦੇ ਤਾਈ ਨੂੰ ਚੀਜੀ, ਪ੍ਰਤਾਪੀ ਨੇ ਹੱਸਦਿਆਂ ਊਸ਼ਾ ਨੂੰ ਆਖਿਆ। ਮੈਂ ਕੋਈ ਨਹੀਂ ਦਿੰਦੀ ਮੇਰੇ ਪਿਓ ਦੇ ਸਾਲੇ ਬੌਰੀਏ ਨੂੰ ਚੀਜੀ। ਊਸ਼ਾ ਤੇ ਪ੍ਰਤਾਪੀ ਦਾ ਹੱਸ-ਹੱਸ ਬੁਰਾ ਹਾਲ ਹੋ ਗਿਆ। ਜਾ ਪੁੱਤ ਰੋੜਾ ਮਾਰ, ਬੇੜਾ ਬਹਿਣੇ ਔਂਤਰੇ ਦਾ। ਗਰਕ ਜਾਣੇ ਨੂੰ ਹਰ ਵੇਲੇ ਚੰਡੀ ਚੜ੍ਹੀ ਰਹਿੰਦੀ ਆ, ਸ਼ਰਮ ਨਹੀਂ ਆਉਂਦੀ ਕੰਜਰ ਨੂੰ, ਊਸ਼ਾ ਨੇ ਡੌਰ ਭੌਰੇ ਹੋਏ ਖੜ੍ਹੇ ਮੁੰਡੇ ਨੂੰ ਹੱਸਦਿਆਂ ਹੋਏ ਆਖਿਆ। ਸਭੋ ਨੂੰ ਉਮੀਦ ਨਹੀਂ ਸੀ ਵੀ ਮੁੰਡਾ ਸੱਚੀ ਜਾ ਕੇ ਆਪਣੀ ਮਾਂ ਨੂੰ ਉਸੇ ਤਰ੍ਹਾਂ ਹੀ ਆਖ ਦੇਗਾ, ਮਰਵਾ ਤੇ ਕੰਜਰ ਦੇ ਬਾਹਮਣੇ ਨੇ। ਬੇਸ਼ਰਮ ਹੋਏ ਤੇ ਊਸ਼ਾ ਦੀਆਂ ਗਾਲ੍ਹਾਂ ਤੋਂ ਡਰਦੇ ਹੋਏ ਸਭੋ ਨੇ ਚੱਕਵੇਂ ਪੈਰੀਂ ਹਵੇਲੀ ਤੋਂ ਬਾਹਰ ਨਿਕਲਦੇ ਹੋਏ ਨੇ ਆਖਿਆ। ਇਸੇ ਤਰ੍ਹਾਂ ਹੱਸਦਿਆਂ ਕਾਕੇ ਤੇ ਪ੍ਰਤਾਪੀ ਦੇ ਬਾਹਰਲੀ ਹਵੇਲੀ 'ਚ ਬਹੁਤ ਸੋਹਣੇ ਦਿਨ ਲੰਘ ਰਹੇ ਸਨ। ਹਵੇਲੀ ਵਿੱਚ ਸਾਰਾ ਦਿਨ ਹਾਸੇ ਠੱਠਿਆਂ ਦੀਆਂ ਰੌਣਕਾਂ ਲੱਗੀਆਂ ਰਹਿੰਦੀਆਂ ਤੇ ਉਹ ਬਾਹਰੀ ਦੁਨੀਆ ਭੁੱਲ ਆਪਣੀ ਹੀ ਛੋਟੀ ਜਿਹੀ ਦੁਨੀਆ 'ਚ ਮਸਤ ਅੰਬਰੀ ਉਡਾਰੀਆਂ ਲਾ ਰਹੇ ਸਨ। ਪਰ ਅਤਰ ਕੌਰ ਜੈਲਦਾਰਨੀ ਆਪਣੇ ਪੁੱਤ ਦੇ ਕਾਰੇ ਤੋਂ ਬਹੁਤ ਪਰੇਸ਼ਾਨ। ਉਹ ਗੱਲੀਂ ਬਾਤੀਂ ਜੈਲਦਾਰ ਨੂੰ ਹਰ ਰੋਜ਼ ਆਖਦੀ ਕਿ ਆਪਣਾ ਮੁੰਡਾ ਨਦਾਨ ਏ ਤੇ ਕੁੜੀ ਬਹੁਤ ਚਲਾਕ ਏ, ਉਹਨੇ ਆਪਣੇ ਮੁੰਡੇ ਨੂੰ ਮਗਰ ਲਾ ਰੱਖਿਆ। ਹਜੇ ਗੱਲ ਅੰਦਰੋਂ ਅੰਦਰੀ ਆ, ਆਪਾਂ ਕੋਈ ਬੰਨ ਸੁੱਪ ਕਰੀਏ। ਜੇ ਗੱਲ ਬਾਹਰ ਨਿਕਲ ਗਈ ਵੀ ਮੁੰਡਾ ਘਰੇ ਸੁਨਿਆਰੀ ਰੱਖੀ ਬੈਠਾ ਹੈ ਤਾਂ ਆਪਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਵਾਂਗੇ। ਤੁਸੀਂ ਕਿਰਪਾਲ ਨੂੰ ਸਮਝਾਓ, ਐਵੇਂ ਨਿਆਣ ਮੱਤ ਵਿੱਚ ਚਲਾਕ ਸੁਨਿਆਰੀ ਦੇ ਮਗਰ ਲੱਗ ਸਾਰੇ ਘਰ ਦੀ ਇੱਜ਼ਤ ਖਰਾਬ ਕਰਨ ਤੇ ਤੁਲਿਆ ਹੋਇਆ। ਆਪਣਾ ਉਸ ਨਿੱਕੀ ਸੁੱਕੀ ਜਾਤ ਨਾਲ ਕੀ ਮੇਲ ਹੋਇਆ? ਮੈਂ ਤਾਂ ਇਹੋ ਜਿਹੀ ਨੂੰ ਆਪਣੇ ਝਾੜ ਪੂੰਝ ਕਰਨ ਤੇ ਨਾ ਰੱਖਾਂ। ਇਹ ਕੁੱਤੀ ਜਾਤ ਮੇਰੀ ਨੂੰਹ ਬਣਨ ਦੇ ਸੁਪਨੇ ਵੇਖ ਰਹੀ ਆ। ਆਪਣੀ ਅਮੀਰੀ ਤੇ ਜੈਲਦਾਰੀ ਦੇ ਗਰੂਰ ਵਿੱਚ ਅਤਰ ਕੌਰ ਜੈਲਦਾਰਨੀ ਕਿਸੇ ਹਾਲਾਤ ਵਿੱਚ ਵੀ ਪ੍ਰਤਾਪੀ ਨੂੰ ਆਪਣੀ ਨੂੰਹ ਸਵੀਕਾਰਨ ਨੂੰ ਤਿਆਰ ਨਹੀਂ ਸੀ। ਪ੍ਰਤਾਪੀ ਦਾ ਕਾਕੇ ਦੇ ਘਰੇ ਵਸਣਾ ਉਸ ਦੀ ਇੱਜ਼ਤ, ਮਾਣ, ਮਰਿਆਦਾ ਤੇ ਬਹੁਤ ਵੱਡਾ ਕਲੰਕ ਹੈ, ਜੋ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੀ ਸੀ। ਤੂੰ ਮੁੰਡੇ ਨੂੰ ਸਮਝਾ ਵੀ ਜਵਾਨੀ 'ਚ ਇਹੋ ਜਿਹੀਆਂ ਅਵਾਰਾ ਕੁੜੀਆਂ ਬਥੇਰੀਆਂ ਜ਼ਿੰਦਗੀ 'ਚ ਆਉਂਦੀਆਂ ਰਹਿੰਦੀਆਂ ਨੇ। ਇਹ ਵੱਡਿਆਂ ਘਰਾਂ ਦੇ ਮੁੰਡਿਆਂ ਨੂੰ ਪੈਸਿਆਂ ਲਈ ਆਪਣੇ ਪਿਆਰ ਦੇ ਜਾਲ 'ਚ ਫਸਾਉਂਦੀਆਂ ਨੇ। ਇਹਨਾਂ ਵੀ ਕੁਝ ਪੈਸੇ ਦੇ ਕੇ ਦਫਾ ਕਰੋ ਮਾੜਾ ਮੋਟਾ, ਅਤਰ ਕੌਰ ਨੇ ਕਾਹਨ ਸਿਉਂ ਨੂੰ ਸਮਝਾਉਂਦਿਆਂ ਆਖਿਆ। ਪੁੱਜ ਕੇ ਨਰਮ ਦਿਲ ਜੈਲਦਾਰ ਸਾਊ ਬੰਦਾ, ਕੱਲਾ ਕੱਲਾ ਪੁੱਤ ਹੈਗਾ ਅੱਖੀਆਂ ਦਾ ਤਾਰਾ ਜੀ। ਡਰਦਾ ਵਿਚਾਰਾ ਬਾਪ ਹੱਥ ਅੱਗੇ ਜੋੜੇ ਅਤਰੀ ਨੂੰ, ਜੈਲਦਾਰ ਕਾਕੇ ਦੀਆਂ ਖੁਸ਼ੀਆਂ ਦਾ ਮਾਰਾ ਜੀ। ਚੁੱਪ ਕਰ ਦੜ ਵੱਟ ਜੈਲਦਾਰ ਦਿਨ ਕੱਟੇ, ਘਰ 'ਚ ਕਲੇਸ਼ ਪੈਣੋਂ ਡਰਦਾ ਵਿਚਾਰਾ ਜੀ। ਖੁਸ਼ ਪ੍ਰਤਾਪੀ ਨਾਲ ਕਾਕਾ ਕਿਰਪਾਲ ਸਿੰਘ, ਸੁੱਖ ਜੌਲਾ ਉਹ ਮੇਰਾ ਪੁੱਤਰ ਪਿਆਰਾ ਜੀ।
ਆਪਣੇ ਪੁੱਤ ਦੇ ਪਿਆਰ 'ਚ ਪਰੋਚੇ ਨਰਮ ਤੇ ਸਾਊ ਸੁਭਾਅ ਦੇ ਕਾਹਨ ਸਿਉਂ ਨੇ ਘਰ 'ਚ ਕਲੇਸ਼ ਪੈਣ ਦੇ ਡਰੋਂ ਪਹਿਲਾਂ ਤਾਂ ਕਈ ਦਿਨ ਦੜ ਵੱਟੀ ਰੱਖੀ। ਉਹਨੂੰ ਲੱਗਦਾ ਸੀ ਕਿ ਵਕਤ ਦੇ ਨਾਲ ਆਪੇ ਸਭ ਕੁਝ ਠੀਕ ਹੋ ਜਾਊਗਾ, ਪਰ ਕਿੱਥੇ? ਜਿੱਦੀ ਸੁਭਾਅ ਦੀ ਅਤਰ ਕੌਰ ਤੇ ਹਰ ਰੋਜ਼ ਦੇ ਕਲੇਸ਼ ਨੇ ਉਹਨੂੰ ਪਰੇਸ਼ਾਨ ਕਰ ਰੱਖਿਆ। ਉੱਠਦੇ ਬਹਿੰਦੇ ਹਰ ਘੜੀ ਇੱਕੋ ਹੀ ਰੱਟ, ਉਹ ਕੁੜੀ ਇਸ ਘਰ ਵਿੱਚ ਨਹੀਂ ਰਹਿਣੀ ਚਾਹੀਦੀ। ਉਸਨੇ ਆਪਣੀ ਘਰਵਾਲੀ ਨੂੰ ਬਹੁਤ ਸਮਝਾਇਆ ਕਿ ਇਸ ਵਿੱਚ ਇਸ ਕੁੜੀ ਦਾ ਕੀ ਦੋਸ਼ ਹੈ ਭਲਾ? ਦੋਸ਼ ਤਾਂ ਸਾਰਾ ਤੇਰੇ ਪੁੱਤ ਦਾ ਹੈ, ਜਿਹੜਾ ਉਹਦੀ ਡੋਲੀ ਲੁੱਟ ਕੇ ਆਪਣੇ ਘਰ ਲੈ ਆਇਆ। ਰਸਤੇ 'ਚ ਉਧਾਲੀ ਉਹ ਵਿਚਾਰੀ ਨਾ ਹੁਣ ਘਰ ਦੀ ਰਹੀ ਨਾ ਘਾਟ ਦੀ। ਧੀ ਦੀ ਚੁੱਟੀ ਚੁੰਨੀ ਜਿਹੀ ਇੱਜ਼ਤ ਤੇ ਲੱਗਿਆ ਬਦਨਾਮੀ ਵਾਲਾ ਕਾਲਾ ਦਾਗ ਸਾਰੀ ਉਮਰ ਨਹੀਂ ਲਹਿੰਦਾ ਅਤਰ ਕੁਰੇ। ਆਪਣੇ ਪੁੱਤਰ ਦੀ ਕੀਤੀ ਹੋਈ ਗਲਤੀ ਦੀ ਸਜ਼ਾ ਉਸ ਬਦਨਸੀਬ ਨੂੰ ਦੇਣਾ, ਇਹ ਕਿੱਥੋਂ ਦਾ ਇਨਸਾਫ ਹੋਇਆ ਭਲਾ? ਬਾਕੀ ਜਦੋਂ ਮੀਆਂ ਬੀਬੀ ਰਾਜੀ ਤੇ ਕੀ ਕਰੂਗਾ ਕਾਜੀ? ਜਦੋਂ ਆਪਣੇ ਮੁੰਡੇ ਨੂੰ ਉਹਦੇ ਨਾਲ ਘਰ ਵਸਾਉਣ 'ਚ ਕੋਈ ਇਤਰਾਜ਼ ਨਹੀਂਗਾ, ਫਿਰ ਆਪਾਂ ਨੂੰ ਕੀ ਫਰਕ ਪੈਂਦਾ? ਕੱਲਾ ਕੱਲਾ ਪੁੱਤ ਏ ਆਪਣਾ, ਉਹਦੀ ਖੁਸ਼ੀ ਵਿੱਚ ਹੀ ਆਪਣੀ ਖੁਸ਼ੀ ਆ। ਜਵਾਨ ਜਹਾਨ ਪੁੱਤ ਨੂੰ ਬਾਹਲੀ ਟੋਕਾ ਟਕਾਈ ਨਹੀਂ ਚੰਗੀ ਲੱਗਦੀ ਅਤਰ ਕੁਰੇ। ਨਾ ਜਾਣੀਏ ਗੁੱਸੇ ਵਿੱਚ ਕੁਝ ਕਰ ਬੈਠੇ, ਫਿਰ ਦੱਸ ਇਸ ਝੂਠੀ ਸ਼ਾਨੋ ਸ਼ੌਕਤ ਨੂੰ ਕੀ ਛੱਟਣਾ ਏ ਆਪਾਂ? ਧੀਆਂ ਪੁੱਤਾਂ ਨਾਲ ਹੀ ਤਾਂ ਸਰਦਾਰੀਆਂ ਹੁੰਦੀਆਂ ਨੇ ਅਤਰ ਕੁਰੇ, ਇਹਨਾਂ ਨਾਲ ਹੀ ਤਾਂ ਜੱਗ ਵਸਦਾ ਹੈ। ਕਾਹਨ ਸਿਉਂ ਨੇ ਅਤਰ ਕੌਰ ਨੂੰ ਪਿਆਰ ਨਾਲ ਸਮਝਾਉਂਦਿਆਂ ਆਖਿਆ, ਮੰਨੀ ਜੇ ਨਾ ਗੱਲ ਮੇਰੀ ਕਰੂ ਪ੍ਰਬੰਧ ਆਪ, ਆਲਮ ਲੁਹਾਰ ਗੱਲ ਖੋਲ੍ਹ ਸਮਝਾਉਂਗੀ। ਬੰਦਾ ਮੈਨੂੰ ਠੀਕ ਜਾਪੇ ਆਖੇ ਮੇਰੇ ਲੱਗ ਜੂ, ਸਮਾਂ ਕੱਢ ਉਹਨੂੰ ਹਵੇਲੀ ਮੈਂ ਬੁਲਾਉਂਗੀ। ਦੋਹਾਂ ਵਿੱਚੋਂ ਇੱਕ ਹੁਣ ਘਰ ਵਿੱਚ ਰਹੂਗੀ, ਗੁੱਤੋਂ ਫੜ ਉਹਨੂੰ ਹਵੇਲੀ 'ਚ ਕਢਾਉਂਗੀ। ਆਖੇ ਮੇਰੇ ਲੱਗ ਜੇ ਮੰਨਿਆ ਨਾ ਕਹਿਣੇ ਨੂੰ, ਸੁੱਖ ਚਾਹੁੰਦਾ ਮੈਂ ਫਿਰ ਪੇਕਿਆਂ ਨੂੰ ਜਾਊਂਗੀ। ਮੈਨੂੰ ਪਤਾ ਹੈ ਤੁਹਾਡੇ ਕੋਲੋਂ ਕੁਝ ਨਹੀਂ ਹੋਣਾ, ਤੁਹਾਡੀ ਨਰਮਾਈ ਨੇ ਹੀ ਮੁੰਡੇ ਨੂੰ ਸਿਰੇ ਚੜ੍ਹਾ ਰੱਖਿਆ, ਜਿਹਨੇ ਇੰਨੇ ਪਿੰਡਾਂ 'ਚ ਬਣੀ ਬਣਾਈ ਇੱਜ਼ਤ ਨੂੰ ਮਿੱਟੀ ਕਰਕੇ ਰੱਖ ਦਿੱਤਾ। ਮੇਰਾ ਤਾਂ ਸ਼ਰਮ ਦੇ ਮਾਰੇ ਘਰੋਂ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ। ਕੀ ਆਖਣਗੇ ਲੋਕ ਆਪਾਂ ਨੂੰ? ਕੀ ਮੂੰਹ ਵਿਖਾਵਾਂਗੇ ਆਪਾਂ ਕੋੜਮੇ ਜੋੜਮੇ ਦੇ ਵਿੱਚ ਕਿ ਨਿੱਕੀ ਸੁੱਕੀ ਜਾਤ ਨਾਲ ਅਸੀਂ ਗੱਲ ਕਰਨਾ ਵੀ ਮੁਨਾਸਬ ਨਹੀਂ ਸਮਝਦੇ ਸੀ। ਉਹ ਹੁਣ ਮੇਰੇ ਸਿਰਹਾਣੇ ਬੈਠਿਆ ਕਰੇਗੀ, ਮੇਰੇ ਸਿਰ ਚੜ੍ਹ ਕੇ। ਮੈਥੋਂ ਨਹੀਂ ਬਰਦਾਸ਼ਤ ਹੋਣਾ ਇਹ ਕੰਜਰਖਾਨਾ। ਜੇ ਤੈਨੂੰ ਬਾਹਲਾ ਹੀ ਹੇਜ ਆਉਂਦਾ ਨਾ ਆਪਣੀ ਨੂੰਹ ਪੁੱਤ ਦਾ, ਤਾਂ ਜਾਓ ਤੁਸੀਂ ਫਿਰ ਉਹਨਾਂ ਦੇ ਕੋਲੇ। ਹੁਣ ਮੈਂ ਆਪੇ ਹੀ ਦੇਖ ਲੂੰਗੀ ਸਾਰਾ ਕੁਝ ਕਿ ਉਸ ਚੁੜੇਲ ਨੂੰ ਆਪਦੇ ਪੁੱਤ ਤੋਂ ਮਗਰੋਂ ਕਿਵੇਂ ਲਾਹੁਣਾ ਹੈ। ਇਹਦੇ ਲਈ ਮੈਨੂੰ ਭਾਵੇਂ ਥਾਣੇਦਾਰ ਆਲਮ ਲੁਹਾਰ ਦੀ ਮਦਦ ਨਾ ਕਿਉਂ ਨਾ ਲੈਣੀ ਪਵੇ, ਕਿਉਂਕਿ ਜੇ ਘਿਓ ਸਿੱਧੀ ਉਂਗਲੀ ਨਾਲ ਨਾ ਨਿਕਲੇ ਤਾਂ ਉਂਗਲੀ ਟੇਢੀ ਵੀ ਕਰਨੀ ਪੈਂਦੀ ਏ। ਅਤਰ ਕੌਰ ਨੇ ਕਾਹਨ ਸਿੰਘ ਨੂੰ ਆਪਣੀ ਆਖਰੀ ਫੈਸਲਾ ਸੁਣਾਉਂਦਿਆਂ ਕਿਹਾ, ਤੈਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਮੈਂ ਆਪੇ ਮੁੰਡੇ ਨੂੰ ਸੱਦ ਕੇ ਸਮਝਾ ਦਿਆਂਗਾ। ਮੈਂ ਤੇਰੇ ਮੂਹਰੇ ਹੱਥ ਜੋੜਦਾਂ, ਦੇਖੀਂ ਕਿਤੇ ਕੋਈ ਨਵਾਂ ਹੀ ਨਾ ਉਦਪੂਲ ਦਾ ਛੇੜ ਦੀਂ।
ਜਿਸ ਕਰਕੇ ਆਪਾਂ ਨੂੰ ਸਾਰੀ ਉਮਰ ਪਛਤਾਉਣਾ ਪਵੇ। ਇਹ ਪੁਲਿਸ ਵਾਲੇ ਕਿਸੇ ਦੇ ਮਿੱਤ ਨਹੀਂ ਹੁੰਦੇ। ਕੁੜੀ ਨੂੰ ਘਰੋਂ ਕਢਾਉਂਦੀ ਆਪਣੇ ਪੁੱਤ ਨੂੰ ਹੀ ਡਾਕੇ ਦੇ ਕੇਸ 'ਚ ਅੰਦਰ ਨਾ ਕਰਾ ਬੈਠੀ ਕਿਤੇ, ਜੈਲਦਾਰ ਨੇ ਅਤਰ ਕੌਰ ਨੂੰ ਚੁੱਪ ਕਰਾਉਣ ਲਈ ਡਰਾਉਂਦਿਆਂ ਆਖਿਆ। ਮੰਨੀ ਨਾ ਮਨਾਈ ਜਦੋਂ ਮਾਤਾ ਜੈਲਦਾਰਨੀ, ਕਾਕੇ ਨੂੰ ਸੁਨੇਹਾ ਭੇਜ ਹਵੇਲੀ 'ਚ ਬੁਲਾਇਓ ਜੀ। ਪੁੱਤ ਨੂੰ ਬਿਠਾ ਕੇ ਕੋਲ ਰਾਜੀ ਖੁਸ਼ੀ ਪੁੱਛਦਾ ਏ, ਪਿਆਰ ਨਾਲ ਬੇਟਾ ਬਾਪ ਲੈਂਦਾ ਏ ਕਲਾਵੇ ਜੀ। ਹੱਥ ਬੰਨ੍ਹ ਪੁੱਤਰਾ ਮੈਂ ਬੇਨਤੀ ਗੁਜ਼ਾਰਦਾ ਆਂ, ਲੱਛਣ ਖਰਾਬ ਤੇਰੀ ਇੱਜ਼ਤ ਰੁੱਲ ਜਾਵੇ ਜੀ। ਲੋਪੋ ਵਾਲੀ ਕੁੜੀ ਕੋਲੋਂ ਪਾਸਾ ਵੱਟ ਸੁੱਖ ਜਾਲਾ, ਕਾਹਨ ਸਿੰਘ ਹੱਥ ਬੰਨ੍ਹ ਪੁੱਤ ਨੂੰ ਮਨਾਵੇ ਜੀ। ਮੇਰੀ ਗੱਲ ਨੂੰ ਧਿਆਨ ਨਾਲ ਸੁਣੀਂ ਤੇ ਸਮਝਣ ਦੀ ਕੋਸ਼ਿਸ਼ ਕਰੀਂ ਮੇਰੇ ਪੁੱਤਰਾ। ਮੈਂ ਕੋਈ ਤੇਰਾ ਦੋਖੀ ਨਹੀਂ ਆ। ਮੈਂ ਅੱਜ ਤੱਕ ਤੈਨੂੰ ਕਿਸੇ ਵੀ ਕੰਮ ਤੋਂ ਰੋਕਿਆ ਨਹੀਂ। ਤੇਰੇ ਇਸ ਕਾਰੇ ਨੂੰ ਮੈਂ ਅੰਦਰ ਅੰਦਰ ਨਿਬੇੜ ਲਿਆ, ਪਰ ਤੈਨੂੰ ਤੱਤੀ ਵਾ ਨਹੀਂ ਲੱਗਣ ਦਿੱਤੀ। ਪਰ ਮੈਂ ਹੁਣ ਤੇਰੇ ਅੱਗੇ ਹੱਥ ਜੋੜਦਾ, ਤੂੰ ਹੁਣ ਉਸ ਕੁੜੀ ਦਾ ਖਹਿੜਾ ਛੱਡ ਦੇ ਮੇਰਾ ਪੁੱਤ ਬਣ ਕੇ। ਉਸ ਕੁੜੀ ਦੇ ਕਾਰਨ ਸਾਰਾ ਪਿੰਡ ਆਪਣੇ ਤੇ ਥੂ ਥੂ ਕਰ ਰਿਹਾ। ਤੇਰੇ ਇੰਨੇ ਪੁੱਠੇ ਕਾਰਿਆਂ ਦੇ ਕਰਕੇ ਸਾਰੇ ਇਲਾਕੇ 'ਚ ਆਪਣੀ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ ਆਪਾਂ। ਜੇ ਵਿਆਹ ਹੀ ਕਰਾਉਣਾ ਹੈ ਤੇ ਚੱਲ ਸਵੇਰੇ ਹੀ ਤੈਨੂੰ ਕਿਸੇ ਰਾਜੇ ਰਾਣੇ ਦੀ ਲੜਕੀ ਦਾ ਡੋਲਾ ਲਿਆ ਦਿੰਨੇ ਆ, ਕਾਹਨ ਸਿਉਂ ਨੇ ਆਪਣੇ ਪੁੱਤਰ ਨੂੰ ਸਮਝਾਉਂਦਿਆਂ ਆਖਿਆ। ਮੈਂ ਤੁਹਾਡੀ ਬਹੁਤ ਇੱਜ਼ਤ ਕਰਦਾ ਤੇ ਦਿਲੋਂ ਸਤਿਕਾਰ ਵੀ ਕਰਦਾ ਬਾਪੂ ਜੀ। ਤੁਸੀਂ ਜੋ ਵੀ ਫੈਸਲਾ ਲਓਗੇ ਮੈਨੂੰ ਸਿਰ ਮੱਥੇ ਪ੍ਰਵਾਨ ਹੋਏਗਾ। ਪਰ ਪਹਿਲਾਂ ਮੇਰੀ ਇੱਕ ਗੱਲ ਸੁਣ ਲਓ ਤੁਸੀਂ। ਮੈਂ ਉਸ ਕੁੜੀ ਨੂੰ ਬਹੁਤ ਪਿਆਰ ਕਰਦਾ। ਉਸ ਨੂੰ ਜ਼ੁਬਾਨ ਦੇ ਚੁੱਕਿਆ ਕਿ ਸਾਰੀ ਜ਼ਿੰਦਗੀ ਉਹਨੂੰ ਖੁਸ਼ ਰੱਖਾਂਗਾ, ਹਰ ਤਰ੍ਹਾਂ ਦੀ ਮੁਸ਼ਕਲ ਵਿੱਚ ਉਹਦਾ ਸਾਥ ਨਿਭਾਵਾਂਗਾ। ਇਸੇ ਲਈ ਉਹ ਆਪਣਾ ਘਰ-ਬਾਰ ਛੱਡ ਕੇ, ਆਪਣੇ ਮਾਂ-ਬਾਪ ਨੂੰ ਛੱਡ ਕੇ ਮੇਰੇ ਇਤਬਾਰ ਤੇ ਮੇਰੇ ਨਾਲ ਆਈ ਆ। ਕੀ ਮੈਂ ਹੁਣ ਫੋਕੀ ਇੱਜ਼ਤ ਦੀ ਝੂਠੀ ਚਾਦਰ ਦੇ ਮੂੰਹ ਤੇ ਲਪੇਟ ਕੇ ਉਹ ਤੋਂ ਮੁੱਖ ਮੋੜ ਲਵਾਂ? ਉਹ ਵਿਚਾਰੀ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਅੱਧ ਵਿਚਕਾਰ ਛੱਡ ਦਿਆਂ, ਸਿਰਫ ਇਸ ਲਈ ਕਿ ਉਹ ਗਰੀਬ ਘਰ ਪੈਦਾ ਹੋਈ ਏ? ਨਹੀਂ ਬਾਪੂ ਜੀ ਨਹੀਂ, ਇਹ ਤਾਂ ਕੋਈ ਇਨਸਾਫ ਨਾ ਹੋਇਆ। ਮੇਰੀਆਂ ਖੁਸ਼ੀਆਂ ਤੇ ਮੇਰੇ ਕਹਿਣ ਤੇ ਉਹਨੂੰ ਆਪਣਾ ਘਰ-ਬਾਰ ਛੱਡਿਆ, ਫਿਰ ਸਜ਼ਾ ਉਹਨੂੰ ਕੱਲੀ ਨੂੰ ਕਿਉਂ ਮਿਲੇ? ਸਜ਼ਾ ਦਾ ਅਸਲੀ ਹੱਕਦਾਰ ਤਾਂ ਫਿਰ ਮੈਂ ਹੋਇਆ ਨਾ ਬਾਪੂ ਜੀ। ਇਸ ਗਲਤੀ ਲਈ ਤੁਸੀਂ ਮੈਨੂੰ ਜੋ ਵੀ ਸਜ਼ਾ ਦਿਓਗੇ ਮੈਨੂੰ ਮਨਜ਼ੂਰ ਹੋਊਗੀ, ਕਾਕੇ ਨੇ ਆਪਣੇ ਬਾਪੂ ਨੂੰ ਨਿਮਰਤਾ ਨਾਲ ਜਵਾਬ ਦਿੰਦਿਆਂ ਆਖਿਆ। ਪੁੱਤ, ਮੈਨੂੰ ਵੀ ਪਤਾ ਹੈ ਇਹ ਕਿਸੇ ਤਰ੍ਹਾਂ ਵੀ ਠੀਕ ਨਹੀਂ ਹੈ। ਧੀ ਅਮੀਰ ਦੀ ਹੋਵੇ ਜਾਂ ਗਰੀਬ ਦੀ, ਇੱਜ਼ਤ ਤਾਂ ਸਾਰਿਆਂ ਦੀ ਇੱਕੋ ਜਿਹੀ ਹੁੰਦੀ ਹੈ। ਕਿਸੇ ਦੀ ਬੇਗਾਨੀ ਧੀ ਨੂੰ ਇਸ ਤਰ੍ਹਾਂ ਧੱਕਾ ਦੇਣਾ, ਉਸ ਦੀ ਜ਼ਿੰਦਗੀ ਖਰਾਬ ਕਰਨਾ ਬਹੁਤ ਮਾੜੀ ਗੱਲ ਹੈ। ਪਰ ਤੇਰੀ ਮਾਂ ਦੇ ਹਰ ਰੋਜ਼ ਦੇ ਕਲੇਸ਼ ਨੇ ਮੈਨੂੰ ਨਰਕ ਬਣਾ ਛੱਡਿਆ ਮੇਰੇ ਘਰ ਨੂੰ। ਉਹਦੇ ਬਹਿੰਦੇ ਉੱਠਦੇ ਇਸੇ ਗੱਲ ਦਾ ਕਚੀਰਾ ਕਰਦੀ ਰਹਿੰਦੀ ਹੈ। ਮੈਂ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਆਪਣੀ ਮਾਂ ਦੇ ਜਿੱਦੀ ਸੁਭਾਅ ਦਾ ਤੈਨੂੰ ਜਾਣਦਾ ਹੀ ਆ। ਕਿਸੇ ਤਰ੍ਹਾਂ ਵੀ ਮੰਨਣ ਨੂੰ ਤਿਆਰ ਹੀ ਨਹੀਂ ਉਹ। ਇਸੇ ਕਰਕੇ ਜੇ ਚੁੰਨੀ ਚੱਕ ਕੇ ਪੇਕਿਆਂ ਨੂੰ ਤੁਰ ਗਈ ਜਾਂ ਗੁੱਸੇ ਦੇ ਮਾਰੇ ਕੋਈ ਪੁੱਠੀ ਸਿੱਧੀ ਹਰਕਤ ਕਰ ਬੈਠੀ ਤੇ ਆਪਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ।
ਸਿਆਣਿਆਂ ਦੀ ਕਹਾਵਤ ਹੈ ਨਾ ਕਿ ਇੱਕ ਔਰਤ ਜੇ ਘਰ ਪੱਟਣ ਤੇ ਆਵੇ ਤਾਂ ਸੂਈ ਦੇ ਨਖਰੇ ਨਾਲ ਵੀ ਘਰ ਪੁੱਟ ਦਿੰਦੀ ਆ, ਜਿਹੜਾ ਆਦਮੀ ਕਹੀ ਨਾਲ ਵੀ ਨਹੀਂ ਪੁੱਟ ਸਕਦਾ। ਮੈਂ ਇਸ ਬਦਦਿਮਾਗ ਔਰਤ ਨਾਲ ਸਾਰੀ ਜ਼ਿੰਦਗੀ ਕੱਢੀ ਹੈ ਪੁੱਤ। ਇਹਨੂੰ ਕਿਸੇ ਵੱਡੇ ਛੋਟੇ ਦੀ ਕੋਈ ਲਿਹਾਜ਼ ਨਹੀਂ ਆਈ, ਨਾ ਹੀ ਇਹਨੇ ਕਿਸੇ ਦੇ ਆਖੇ ਲੱਗਣਾ ਹੁੰਦਾ। ਇਸ ਲਈ ਮੈਂ ਤੇਰੇ ਕੋਲ ਆਇਆ। ਹੁਣ ਤੂੰ ਇਸ ਆਪਣੇ ਸਹੇਡੇ ਸੰਗੜ ਵਿੱਚ ਬਾਹਰ ਨਿਕਲਣ ਦਾ ਰਸਤਾ ਲੱਭ ਕੋਈ। ਬੁੱਢੇ ਵਾਰੇ ਮੇਰੀ ਧੌਲੀ ਦਾੜ੍ਹੀ 'ਚ ਖੇਹ ਨਾ ਪਵਾਓ ਤੁਸੀਂ। ਕਾਹਨ ਸਿਉਂ ਨੇ ਆਪਣੇ ਪੁੱਤ ਨੂੰ ਆਪਣੀ ਬੇਬਸੀ ਦੱਸਦੇ ਹੋਏ ਹੱਥ ਬੰਨ੍ਹਦੇ ਹੋਏ ਨੇ ਆਖਿਆ। ਉਹਦੇ ਆਪਣੇ ਕਰਕੇ ਹਵੇਲੀ ਵਿੱਚ ਹੁੰਦੇ ਹਰ ਰੋਜ਼ ਦੇ ਕਲੇਸ਼ ਕਰਕੇ ਪ੍ਰਤਾਪੀ ਨੂੰ ਊਸ਼ਾ ਤੋਂ ਪਤਾ ਲੱਗ ਚੁੱਕਿਆ ਸੀ। ਇਸ ਕਰਕੇ ਅੱਜ ਜਦੋਂ ਦਾ ਕਾਕਾ ਬਾਪੂ ਜੀ ਦੇ ਸੱਦੇ ਅੰਦਰਲੀ ਹਵੇਲੀ ਗਿਆ ਸੀ ਤਾਂ ਕਿਸੇ ਅਣਹੋਣੀ ਦੇ ਡਰੋਂ ਪ੍ਰਤਾਪੀ ਬਹੁਤ ਪਰੇਸ਼ਾਨ ਸੀ। ਕਾਕੇ ਦੀ ਉਡੀਕ ਵਿੱਚ ਵਿਆਕੁਲ ਪ੍ਰਤਾਪੀ ਬਿੰਦ ਝੱਟੇ ਦਰਵਾਜ਼ਾ ਖੜਕਣ ਦੀਆਂ ਬਿੜਕਾਂ ਲੈਂਦੀ ਆਪਣੀਆਂ ਹੀ ਸੋਚਾਂ 'ਚ ਗੁਆਚੀ ਪਤਾ ਨਹੀਂ ਕੀ ਕੁਝ ਸੋਚੀ ਜਾ ਰਹੀ ਸੀ। ਜਦੋਂ ਉਤਰੇ ਜਿਹੇ ਮੂੰਹ ਨਾਲ ਕਾਕਾ ਅੰਦਰ ਆਇਆ ਤੇ ਪ੍ਰਤਾਪੀ ਭੱਜ ਕੇ ਕਾਕੇ ਦੀ ਹਿੱਕ ਨਾਲ ਜਾ ਲੱਗੀ। ਸਰਦਾਰ ਜੀ, ਮੈਂ ਤਾਂ ਹਜੇ ਮਾਂ ਜੀ ਦੇ ਮੱਥੇ ਵੀ ਨਹੀਂ ਲੱਗੀ। ਉਹਨਾਂ ਨੇ ਮੇਰੇ 'ਚ ਕੀ ਮਾੜਾ ਦੇਖ ਲਿਆ ਜੋ ਮੈਨੂੰ ਤੁਹਾਡੇ ਤੋਂ ਜੁਦਾ ਕਰਨ 'ਚ ਬੇਇੱਜ਼ਤ ਲੱਗੇ ਹੋਏ ਨੇ? ਪ੍ਰਤਾਪੀ ਨੇ ਅੱਖਾਂ ਵਿੱਚ ਅੱਥਰੂ ਭਰਦੇ ਹੋਏ ਤੇ ਕਾਕੇ ਨੂੰ ਕਲਾਵੇਂ ਵਿੱਚ ਘੁੱਟ ਕੇ ਲੈਂਦਿਆਂ ਹੋਇਆ ਆਖਿਆ, ਜਿਵੇਂ ਕੋਈ ਉਸ ਨੂੰ ਉਸ ਤੋਂ ਖੋਹ ਰਿਹਾ ਹੋਵੇ। ਜ਼ਮਾਨੇ ਦਾ ਦਸਤੂਰ ਹੈ ਪ੍ਰਤਾਪ ਕੁਰੇ, ਪ੍ਰੇਮੀਆਂ ਦੇ ਸੱਚੇ ਪਿਆਰ ਦੀ ਪ੍ਰੀਖਿਆ ਲੈਣਾ ਪ੍ਰੇਮੀਆਂ ਦਾ ਕੰਮ ਹੈ। ਇਸ ਮੁਸ਼ਕਲ ਘੜੀ ਵਿੱਚ ਆਪਣੇ ਪਿਆਰੇ ਪ੍ਰਤੀ ਆਪਣੇ ਪਿਆਰ ਨੂੰ ਸਾਬਤ ਕਰਨਾ, ਜ਼ਮਾਨੇ ਦੁਆਰਾ ਲਈ ਜਾ ਰਹੀ ਅਗਨੀ ਪ੍ਰੀਖਿਆ ਵਿੱਚ ਆਪਣੇ ਸਾਥੀ ਪ੍ਰਤੀ ਵਫਾ ਦੇ ਜਨੂੰਨ ਦਾ ਪਰਚਮ ਬੁਲੰਦ ਕਰਦੇ ਹੋਏ ਆਪਣੇ ਸੱਚੇ ਪਿਆਰ ਦਾ ਸਬੂਤ ਦੇਣਾ। ਪ੍ਰੇਮੀਆਂ ਲਈ ਇਸ ਸੰਸਾਰ ਦੇ ਹਾਲਾਤ ਕਦੇ ਵੀ ਸਾਜ਼ਗਾਰ ਨਹੀਂ ਹੋਏ ਪ੍ਰਤਾਪ ਕੁਰੇ। ਸਗੋਂ ਹਰ ਵਾਰੀ ਕੋਈ ਨਵਾਂ ਕੈਦੋਂ ਪਿਆਰ ਨੂੰ ਇਸ ਦੁਨੀਆ ਤੋਂ ਖਤਮ ਕਰਨ ਲਈ ਪ੍ਰੇਮੀਆਂ ਦੇ ਕਰੜੇ ਇਮਤਿਹਾਨ ਲੈਂਦਾ ਰਿਹਾ ਹੈ। ਸੱਚੇ ਪ੍ਰੇਮੀਆਂ ਵੱਲੋਂ ਜਗਾਈ ਇਸ਼ਕ ਦੀ ਅਮਰ, ਅਲੌਕਿਕ ਤੇ ਇਲਾਹੀ ਜੋਤ, ਜਿਸ ਨੂੰ ਪਿਆਰ ਦੇ ਹਿਜਰ ਵਿੱਚ ਆਪਣੇ ਮਨ ਦੇ ਤਕਲੇ ਤੇ ਕੱਤੇ ਯਾਦਾਂ ਦੇ ਸੂਤ ਦੀ ਪੱਤੀ ਤੇ ਦਰਦ ਜੁਦਾਈਆਂ ਦੇ ਵਿਲਕਦੇ ਦਿਲ ਆਪਣੇ ਪਿਆਰੇ ਦੀ ਯਾਦ ਵਿੱਚ ਝਲਕਦੇ ਹੰਝੂ ਰੂਪੀ ਤੇਲ ਨਾਲ ਰੌਸ਼ਨ ਕੀਤਾ। ਉਹਨੂੰ ਆਪਣੇ ਹੰਕਾਰ ਦੇ ਗੰਦੇ ਛੱਪੜ ਵਿੱਚ ਅਮੀਰੀ ਗਰੀਬੀ, ਜਾਤ ਪਾਤ ਤੇ ਊਚ ਨੀਚ ਦੇ ਗੰਦ ਨਾਲ ਬੁਝਾਉਣ ਦੀ ਕੋਸ਼ਿਸ਼ ਕਰਦਾ ਰਿਹਾ ਤੇ ਕਰਦੇ ਰਹਾਂਗੇ। ਪਰ ਇਹ ਸ਼ਮ੍ਹਾ ਦੁਆਲੇ ਸੱਚਾ ਪਿਆਰ, ਵਫਾ ਤੇ ਆਪਣੇ ਪਿਆਰੇ ਲਈ ਕੁਰਬਾਨ ਹੋ ਚੁੱਕੀਆਂ ਰੂਹਾਂ ਨੇ ਐਸਾ ਕਵਚ ਬਣਾ ਰੱਖਿਆ ਹੈ ਜਿਸ ਨੂੰ ਭੇਦ ਪਾਉਣਾ ਝੂਠੇ, ਮਕਾਰ, ਪਿਆਰ ਦੇ ਦੁਸ਼ਮਣ ਤੇ ਹੰਕਾਰੀ ਕੈਦੂਆਂ ਦੇ ਵੱਸ ਦੀ ਗੱਲ ਨਹੀਂ ਆ। ਇਸ ਲਈ ਇਹ ਝੂਠੇ ਕੈਦੂ ਹਮੇਸ਼ਾ ਜਿੱਤ ਕੇ ਵੀ ਹਾਰ ਜਾਂਦੇ ਨੇ। ਸੱਚੇ ਆਸ਼ਿਕ ਆਪਣੇ ਪਿਆਰੇ ਦੇ ਪਿਆਰ ਵਿੱਚ ਕੁਰਬਾਨ ਹੋ ਕੇ ਸਦੀਵੀਂ ਅਮਰ ਹੋ ਜਾਂਦੇ ਨੇ। ਕਾਕੇ ਨੇ ਪ੍ਰਤਾਪੀ ਨੂੰ ਆਉਣ ਵਾਲੇ ਔਖੇ ਸਮੇਂ ਦੇ ਇਮਤਿਹਾਨ ਲਈ ਤਿਆਰ ਕਰਦਿਆਂ ਹੋਇਆਂ ਆਖਿਆ।